ਭੰਮੀਪੁਰੇ ਤੋਂ ਡੱਲਾ ਨਹਿਰੀ ਖਾਲੇ ਦਾ ਨੀਂਹ ਪੱਥਰ ਉਦਘਾਟਨ ਰੱਖਿਆ।
ਜੀ। ਜੀ।
ਇਹ ਹੁਣ ਇਹਦੇ ਨਾਲ 80 ਕੁ ਲੱਖ ਰੁਪਏ ਦੀ ਲਾਗਤ ਨਾਲ 350 ਕਿੱਲੇ ਤੱਕ ਪਾਣੀ ਜਾਏਗਾ। ਅੱਜ ਉਦਘਾਟਨ ਦੇ ਰਹੀ ਹੈ।
ਜੀ।
ਇੱਕ ਮਿੰਟੋ ਵੀ ਤੁਸੀਂ ਅੱਗੇ ਪਹੁੰਚ ਜਾਓ, ਲੋਕੇਸ਼ਨ ਦੇ ਦਿਓ ਸਾਡੇ ਮੁੰਡੇ ਨੂੰ।
ਭੰਮੀਪੁਰਾ ਦੇ ਨਿਵਾਸੀ ਹਾਂ। ਅਸੀਂ ਪੰਜਾਬ ਸਰਕਾਰ ਦਾ ਤੇ MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਨਹਿਰੀ ਖਾਲੇ ਜਿਹੜੇ
ਖਾਲੇ ਪੱਕੇ ਕਰਨ ਲਈ ਬਹੁਤ ਹੀ ਵੱਡਾ ਇਹ ਉਪਰਾਲਾ ਹੈ। ਹੁਣ ਸਾਡੇ 350 ਕਿੱਲੇ ਨੂੰ ਖਾਲ ਦਿੱਤੇ ਆ।
ਅੱਜ ਅਸੀਂ ਭੰਮੀਪੁਰੇ ਤੋਂ ਡੱਲਾ ਨਹਿਰੀ ਖਾਲੇ ਦਾ ਨੀਂਹ ਪੱਥਰ ਉਦਘਾਟਨ ਰੱਖਿਆ।
ਜੀ। ਜੀ।
ਇਹ ਹੁਣ ਇਹਦੇ ਨਾਲ 80 ਕੁ ਲੱਖ ਰੁਪਏ ਦੀ ਲਾਗਤ ਨਾਲ 350 ਕਿੱਲੇ ਤੱਕ ਪਾਣੀ ਜਾਏਗਾ।
ਅੱਛਾ।
ਤੇ ਪਹਿਲਾਂ ਇਹ 50 ਕੁ ਕਿੱਲੇ ਤੱਕ ਜਾਂਦਾ ਸੀ, ਹੁਣ ਅੱਗੇ ਵਧਾਉਂਦੇ ਹੋਏ ਸਾਡੇ ਐਸਡੀਓ ਸਾਹਿਬ ਦੋ ਖੜੇ ਆ, ਪੁਸ਼ਪਿੰਦਰ ਜੀ ਤੇ ਦੂਜੇ, ਇਹਨਾਂ ਨੇ ਇਹਦਾ ਉਪਰਾਲਾ ਕੀਤਾ।
ਜੀ।
ਮੈਂ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ। ਸਰਪੰਚ ਸਾਹਿਬ ਖੜੇ ਆ, ਪੂਰੀ ਪੰਚਾਇਤ ਖੜੀ ਆ, ਸਾਡੇ ਪਿੰਡ ਦੇ ਵਾਸੀ ਖੜੇ ਆ ਤੇ ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਿੰਡਾਂ ਦੇ ਨਹਿਰੀ ਖਾਲੇ ਦੇ ਕੇ ਖੇਤਾਂ ਦੇ ਵਿੱਚ ਪਾਣੀ ਪਹੁੰਚਾਉਣ ਦਾ ਉਪਰਾਲਾ ਕੀਤਾ। ਹੁਣ ਤੁਹਾਨੂੰ ਐਸਡੀਓ ਸਾਹਿਬ।
ਜੀ। ਹਾਂਜੀ ਸਰ।
ਇੱਥੇ ਭੰਮੀਪੁਰਾ ਪਿੰਡ ਹੈ ਜੀ। ਇੱਥੇ ਪਹਿਲਾਂ 50 ਕਿੱਲੇ ਨੂੰ ਪਾਣੀ ਲੱਗ ਰਿਹਾ ਸੀਗਾ ਤੇ ਆਪਣੀ ਜਿਵੇਂ ਪੰਜਾਬ ਸਰਕਾਰ ਦੀ ਹੁਣ ਇਹ ਮੁਹਿੰਮ ਚੱਲੀ ਹੈ ਵੀ ਆਪਾਂ ਹਰੇਕ ਖੇਤ ਨੂੰ, ਆਪਾਂ ਇਕੱਲੇ ਇਕੱਲੇ ਖੇਤ ਨੂੰ ਪਾਣੀ ਦੇਣਾ, ਤੇ ਉਹਦੇ ਤਹਿਤ ਅਸੀਂ ਇਹ 80 ਲੱਖ ਦੀ ਲਾਗਤ ਨਾਲ ਇਹ 3.5 ਕਿਲੋਮੀਟਰ ਦਾ ਖਾਲਾ ਬਣਾਇਆ ਜੀ, ਜਿਹਦੇ ਤਹਿਤ ਇਹ ਹੁਣ 350 ਕਿੱਲਿਆਂ ਨੂੰ ਪੂਰਾ ਪਾਣੀ ਲੱਗੂਗਾ।
ਅੱਛਾ ਜੀ। ਅੱਛਾ ਜੀ।
ਤੇ ਮੈਡਮ ਦਾ ਵੀ ਬਹੁਤ ਯੋਗਦਾਨ ਰਿਹਾ ਇਹ ਸਾਰੇ ਚੀਜ਼ ਦੇ ਵਿੱਚ। ਪਿੰਡ ਸਾਰੀ ਸਮੂਹ ਪੰਚਾਇਤ ਇੱਥੇ ਖੜੀ ਆ, ਸਾਰਿਆਂ ਦਾ ਧੰਨਵਾਦ ਹੈ ਜੀ।
ਠੀਕ ਹੈ। ਜੇ ਡਾਇਰੈਕਟਲੀ ਸਰ ਕੋਈ ਕਿਸਾਨ ਆਪਾਂ ਨੂੰ ਮਿਲਦਾ ਹੈਗਾ ਵੀ ਸਾਡੇ ਇੱਧਰ ਕੋਈ ਖਾਲਾ ਨਹੀਂ ਪਿਆ ਕੋਈ, ਉਹਦੇ ਵਿੱਚ ਕਰਦੇ?
ਸਰ, ਇਹਦੇ ਵਿੱਚ ਇਹ ਹੈ ਜੀ ਵੀ ਸਾਨੂੰ ਸਿੰਪਲ ਇੱਕ ਐਪਲੀਕੇਸ਼ਨ ਦੇ ਦਿਓ, ਤਾਂ ਜਿਹੜਾ ਵੀ ਕੋਈ ਹੈਗਾ ਵਾ, ਜਿਹੜਾ ਵੀ ਪ੍ਰੋਜੈਕਟ ਆ, ਜਿਵੇਂ ਹੁਣ ਮੈਮ ਨੇ ਵੀ ਆਪਾਂ ਨੂੰ ਭਰੋਸਾ ਦਵਾਇਆ ਵੀ ਆਉਣ ਵਾਲੇ ਜਿਹੜੇ ਪ੍ਰੋਜੈਕਟ ਹੈਗੇ ਉਹਦੇ ਵਿੱਚ ਅਸੀਂ ਲੈ ਲਾਂਗੇ।
ਅੱਛਾ ਜੀ।
ਸਾਡੇ ਕੋਲੇ ਸਾਰੀ ਪ੍ਰੋਵੀਜ਼ਨ ਹੈਗੀ ਆ, ਸਰਕਾਰ ਵੱਲੋਂ ਕੋਈ ਫੰਡ ਦੀ ਕਮੀ ਨਹੀਂ। ਬਸ ਸਾਨੂੰ ਇੱਕ ਐਪਲੀਕੇਸ਼ਨ ਦਿਓ ਤੇ ਆਪਾਂ ਸਾਰਾ ਉਹਦਾ ਜਿਹੜਾ ਪ੍ਰੋਸੀਜਰ ਆ ਉਹ ਨਾਲ ਲੱਗ ਕੇ ਤੇ ਸ਼ੁਰੂ ਕਰਵਾਵਾਂਗੇ।
ਠੀਕ ਹੈ। MLA ਸਾਹਿਬ, ਜੇ ਕੋਈ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਰਹਿ ਗਿਆ ਹੈਗਾ, ਉਹ ਉਸ ਤਰ੍ਹਾਂ ਨੂੰ ਕੋਈ ਸੁਨੇਹਾ, ਕੋਈ ਅਪੀਲ ਕਰਨੀ ਚਾਹੋ ਜੀ?
ਮੈਂ ਤਾਂ ਇੱਕੋ ਹੀ ਅਪੀਲ ਕਰਦੀ ਹਾਂ, ਹੱਥ ਜੋੜ ਕੇ ਅਪੀਲ ਕਰਦੀ ਹਾਂ, ਸਾਡੇ ਆਫੀਸਰਸ ਕਿਸੇ ਤਰ੍ਹਾਂ ਦੀ ਕੋਈ ਮਿਹਨਤ 'ਚੋਂ ਕਮੀ ਨਹੀਂ ਛੱਡ ਰਹੇ ਤੇ ਪੰਜਾਬ ਸਰਕਾਰ ਕਿਸੇ ਫੰਡ ਦੀ ਕਮੀ ਨਹੀਂ ਦੇ ਰਹੀ।
ਜੀ। ਜੀ ਮੈਮ।
ਮਤਲਬ ਪੈਸਾ ਹੈਗਾ, ਖਰਚੋ ਤੇ ਲੈ ਜਾਓ।
ਜੀ।
ਪੰਚਾਇਤਾਂ ਨੂੰ ਵੀ ਇਹੀ ਕਿਹਾ ਹੋਇਆ ਤੇ ਭਾਵੇਂ ਉਹ ਨਹਿਰੀ ਖਾਲਿਆਂ ਦਾ ਹੋਵੇ, ਬਿਜਲੀ ਦਾ ਕੰਮ ਹੋਵੇ, ਪੁਲਾਂ ਦਾ ਕੰਮ ਹੋਵੇ, jagraon ਦੇ ਵਿੱਚ ਤਾਂ ਬੜੀ ਤੇਜ਼ੀ ਨਾਲ ਵਿਕਾਸ ਹੋ ਰਿਹਾ।
ਜੀ।
ਜੇ ਕੋਈ ਇਹਦੇ 'ਚ ਪਾਰਟੀਬਾਜ਼ੀ ਨਹੀਂ, ਇਹ ਹਰ ਇੱਕ ਦੇ ਹਿੱਤ ਦਾ ਕੰਮ ਹੈ। ਜਿਹਨੂੰ ਲੱਗਦਾ ਮੇਰੇ ਖੇਤ ਦੇ ਵਿੱਚੋਂ ਇਹ ਲੰਘਣਾ ਚਾਹੀਦਾ, ਇੱਕ ਸਿੰਪਲ ਐਪਲੀਕੇਸ਼ਨ ਲਿਖ ਕੇ ਉਹਦੇ ਤੇ ਆਪਦਾ ਸਾਈਨ ਕਰਕੇ ਐਸਡੀਓ ਸਾਹਿਬ ਤੱਕ ਪਹੁੰਚਾ ਦਿਓ, ਮੇਰੇ ਦਫ਼ਤਰ ਤੱਕ ਪਹੁੰਚਾ ਦਿਓ, ਸਰਪੰਚ ਸਾਹਿਬ ਤੱਕ ਪਹੁੰਚਾ ਦਿਓ।
ਜੀ।
ਜੇ ਕੋਈ ਵੀ ਨਹੀਂ ਜਾਣਦਾ ਤੁਹਾਨੂੰ, ਇਸੇ ਮੇਲ ਤੁਹਾਡੇ ਨੰਬਰ ਦੇ ਵਿੱਚ ਨੰਬਰ ਆਏਗਾ, ਉਹਦੇ ਤੇ ਫੋਨ ਕਰ ਦਿਓ, ਸਾਡਾ ਬੰਦਾ ਆ ਕੇ ਲੈ ਜਾਏਗਾ, ਪਰ ਕੰਮ ਕਰਵਾ ਲਓ।
ਠੀਕ ਹੈ ਮੈਡਮ, ਧੰਨਵਾਦ।
ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਨਹਿਰੀ ਖਾਲੇ ਜਿਹੜੇ ਬੰਦ ਪਏ ਸੀ ਤਾਂ ਜਾਂ ਜਿਹੜੇ ਪਹਿਲਾਂ ਦੇ ਢਏ ਹੋਏ ਸੀ, ਮਤਲਬ ਵੀ ਪਹਿਲਾਂ ਜਿੱਦਾਂ 50 ਕਿੱਲਿਆਂ ਨੂੰ ਪਾਣੀ ਲੱਗਦਾ ਸੀ, ਹੁਣ ਉਹਨਾਂ ਨੂੰ ਵਧਾ ਕੇ 300 ਕਿੱਲਾ ਹੋਰ 350 ਏਕੜ ਤੱਕ ਪਾਣੀ ਪਹੁੰਚਾਉਣ ਦਾ ਜਿਹੜੀ ਸ਼ੁਰੂਆਤ ਕੀਤੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਆ, ਅਸੀਂ ਉਹਨਾਂ ਨੂੰ ਬਚਾ ਸਕੀਏ ਤੇ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਨੂੰ ਸਵਾਰ ਸਕੀਏ।
ਠੀਕ ਹੈ।
ਧੰਨਵਾਦ, ਧੰਨਵਾਦ।
ਹਾਂਜੀ ਜੀ।
ਹਾਂਜੀ, ਅਸੀਂ ਬੀਬਾ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਜਿਹੜੇ ਮਾਰੂ ਖੇਤ ਪਏ ਸੀਗੇ, ਜਿੱਥੇ ਪਾਣੀ ਮੋਟਰਾਂ ਦਾ ਵੀ ਨਹੀਂ ਜਾਂਦਾ ਸੀ, ਹੁਣ ਉੱਥੇ ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੀ ਹਿੰਮਤ ਦੇ ਨਾਲ, ਅਗਾਂਹ ਵਧੂ ਖਿਆਲਾਂ ਦੇ ਨਾਲ ਉੱਥੇ ਸਾਡੇ ਪਾਣੀ ਜਾਊਗਾ।
ਜੀ
350 ਕਿੱਲੇ ਤੱਕ ਸਾਡਾ ਨਹਿਰੀ ਪਾਣੀ ਜਾਊਗਾ, ਜਿਹਦੇ ਨਾਲ ਬਿਜਲੀ ਵੀ ਬਚਤ ਹੋਊ, ਕਿਉਂਕਿ ਮੋਟਰਾਂ ਘੱਟ ਚੱਲਣਗੀਆਂ ਅਤੇ ਟਰੈਕਟਰਾਂ ਦਾ ਡੀਜ਼ਲ ਵਗੈਰਾ ਜਿੱਥੇ ਬਰਮੇ ਲੱਗਦੇ ਸੀ, ਉਹ ਵੀ ਮਤਲਬ ਉਹਦੀ ਵੀ ਬਚਤ ਹੋ ਜੂ।
ਜੀ
ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਅਤੇ ਸਰਪੰਚ ਸਾਹਿਬ ਅਤੇ ਸਮੁੱਚੀ ਪੰਚਾਇਤ ਦੇ ਧੰਨਵਾਦੀ ਹਾਂ। ਮੈਂ ਮਾਸਟਰ ਜਰਨੈਲ ਸਿੰਘ, ਮੌਜੂਦਾ ਪੰਚ, ਪਿੰਡ ਭੰਮੀਪੁਰਾ ਕਲਾਂ।
ਠੀਕ ਹੈ ਸਰ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਮਾਨ ਸਰਕਾਰ ਖਾਲੇ ਪੱਕੇ ਕਰ ਰਹੀ ਹੈ, ਬਹੁਤ ਹੀ ਵੱਡਾ ਇਹ ਉਪਰਾਲਾ ਹੈ। ਹੁਣ ਸਾਡੇ 350 ਕਿੱਲੇ ਨੂੰ ਖਾਲ ਦਿੱਤੇ ਆ, ਬਹੁਤ ਜ਼ਿਆਦਾ ਸਹੂਲਤ ਹੋ ਗਈ ਹੈ ਜੀ।
ਹਾਂਜੀ,
ਬਾਕੀ ਇੱਕ ਲਾਈਟ ਦੀ ਸੀਗੀ, ਉਹ ਲਾਈਟ ਦਾ ਵੀ ਬਹੁਤ ਜ਼ਿਆਦਾ ਪ੍ਰਬੰਧ ਹੋਇਆ ਗਾ ਵੀ ਸਾਨੂੰ ਹੁਣ ਰਾਤ ਨੂੰ ਕਦੇ ਖੇਤਾਂ 'ਚ ਜਾਣਾ ਨਹੀਂ ਪੈਂਦਾ, ਕਿਉਂਕਿ ਦਿਨੇ ਹੀ ਲਾਈਟ ਬਹੁਤ ਆ ਰਹੀ ਹੈ ਜੀ। ਤਾਂ ਅਸੀਂ ਮਾਨ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਠੀਕ ਠੀਕ।